ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਹੀ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਕੈਨੇਡਾ ਦੇ ਵਿੱਚ ਜਿਹੜੀਆਂ ਭੈਣਾਂ ਰਹਿੰਦੀਆਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਖੁਸ਼ਖਬਰੀ ਆ ਵੀ ਉੱਥੇ ਮੇਰੀ ਇੱਕ ਭੈਣ ਹੈਗੀ ਆ। ਜੇ ਕਿਸੇ ਭੈਣ ਨੇ ਕੋਈ ਲੇਡੀ ਸੂਟਾਂ ਵਗੈਰਾ ਬਣਵਾਉਣੇ ਹੋਣ ਤਾਂ ਤੁਸੀਂ ਉਹਨਾਂ ਦਾ ਮੇਰੇ ਤੋਂ ਐਡਰੈਸ ਲੈ ਕੇ ਕਿਸੇ ਵੀ ਤਰ੍ਹਾਂ ਦਾ ਲੇਡੀ ਸੂਟ ਬਣਵਾ ਸਕਦੇ ਹੋ, ਹਨਾ। ਫੋਨ ਨੰਬਰ ਲੈ ਸਕਦੇ ਹੋ, ਐਡਰੈਸ ਲੈ ਸਕਦੇ ਹੋ ਵੀ ਕਿੱਥੇ ਰਹਿੰਦੇ ਆ, ਹਨਾ, ਕਿਵੇਂ ਕਿਵੇਂ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਸਲਵਾਰ ਆ ਲਾਈਨਿੰਗ ਵਾਲੀ, ਆਪਾਂ ਕਿਵੇਂ ਕੱਟਣੀ ਆ। 3 ਮੀਟਰ ਆਪਣੇ ਕੋਲ ਕੱਪੜਾ, ਆਪਾਂ ਸਟ੍ਰੇਟ ਰੱਖਣੀ ਆ, ਭਾਰੀ ਰੱਖਣੀ, ਉਹ ਆਪਣੀ ਮਰਜ਼ੀ ਆ, ਹਨਾ। ਸਭ ਤੋਂ ਪਹਿਲਾਂ ਕੱਪੜਾ ਕਿਵੇਂ ਮਿਣਨਾ, ਕਾਫੀ ਭੈਣਾਂ ਆਪਣੇ ਨਾਲ ਉਹ ਜੁੜੀਆਂ ਹੋਈਆਂ ਜਿਨ੍ਹਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਵੀ ਕੁਝ ਵੀ ਨਹੀਂ ਆਉਂਦਾ ਕਹਿੰਦੀਆਂ। ਕੱਪੜਾ ਆਪਾਂ ਮਿਣਨਾ ਐ, ਆ ਦੇਖੋ, ਜੇ ਫੀਤਾ ਪੂਰਾ ਹੋ ਜਾਂਦਾ ਇਹ ਕਿੰਨਾ ਹੋ ਜਾਂਦਾ ਆਪਣਾ 3 ਮੀਟਰ, ਯਾਨੀ ਕਿ ਇਹ ਫੀਤਾ ਹੁੰਦਾ 1.5 ਮੀਟਰ ਦਾ। ਇਹ ਫੀਤਾ ਪੂਰਾ ਆਪਣਾ ਹੋ ਜਾਂਦਾ ਇੱਥੋਂ ਤੱਕ, ਫਿਰ 3 ਹੋ ਜਾਂਦਾ। ਹੁਣ ਇਹ ਹੈਗਾ 280 ਕੱਪੜਾ, ਤੇ ਉਧਰਲੇ ਪਾਸੋਂ ਮੈਂ ਕੰਨੀ ਇਹਦੀ ਲਾਹਤੀ, ਇਧਰਲੇ ਪਾਸੋਂ ਕੰਨੀ ਆਪਾਂ ਇਹਦੀ ਲਾਹ ਦੇਣੀ ਤੇ ਪ੍ਰੈਸ ਮਾਰ ਕੇ ਕੱਟਣਾ ਕੱਪੜਾ ਕਦੋਂ ਵੀ ਕੱਟਣਾ। ਕਈ ਵਾਰੀ ਕੱਪੜੇ ਨੇ ਸੁੰਗੜਨਾ ਹੁੰਦਾ ਪ੍ਰੈਸ ਮਾਰਨ ਦੇ ਨਾਲ ਤੇ ਕਈ ਵਾਰੀ ਕੱਪੜੇ ਨੇ ਫੈਲਣਾ ਹੁੰਦਾ, ਇਹ ਦੋਨੇ ਚੀਜ਼ਾਂ ਹੁੰਦੀਆਂ। ਕਈ ਕੱਪੜੇ ਤਾਂ ਪ੍ਰੈਸ ਦੇ ਨਾਲ ਸੁੰਗੜਦੇ ਆ, ਕਈ ਕੱਪੜੇ ਵਧ ਜਾਂਦੇ ਆ। ਤਾਂ ਕਰਕੇ ਲਾਜ਼ਮੀ ਹੁੰਦਾ ਵੀ ਪ੍ਰੈਸ ਮਾਰੋ ਤੇ ਫਿਰ ਕੱਟੋ ਕੱਪੜੇ ਨੂੰ, ਠੀਕ ਆ। ਯਾਨੀ ਕਿ 280 ਕੱਪੜਾ, ਇਹਨੂੰ ਤੁਸੀਂ 3 ਮੀਟਰ ਮੰਨ ਕੇ ਚੱਲ ਸਕਦੇ ਹੋ। 3 ਮੀਟਰ ਵਾਲੀ ਕਾਟ ਹੀ ਆਪਾਂ ਕੱਟਾਂਗੇ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਹੈ ਨਾ ਮੇਰੀ ਬੋਲੀ ਦੀ ਜਾਂ ਕੁਝ ਵੀ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਉਵੇਂ ਦੇ ਕਮੈਂਟ ਕਰ ਦਿਆ ਕਰੋ, ਤਾਂ ਕਿ ਮੈਂ ਉਸ ਚੀਜ਼ ਤੇ ਦੁਬਾਰੇ ਥੋੜਾ ਜ਼ੋਰ ਲਾ ਕੇ ਵੀਡੀਓ ਬਣਾਵਾਂ, ਹਨਾ। ਕਈ ਵਾਰੀ ਮੈਂ ਜਿਵੇਂ 2.5-3 ਇੰਚ ਬੈਕ ਤੋਂ ਸਲਵਾਰ ਨੂੰ ਡਾਊਨ ਕਰਦਾ, ਉਹ ਚੀਜ਼ਾਂ ਜਿਹੜੀਆਂ ਭੈਣਾਂ ਨੂੰ ਨਹੀਂ ਸਮਝ ਆਉਂਦੀ, ਉਹ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਬਈ ਆਹ ਚੀਜ਼ ਸਾਨੂੰ ਸਮਝ ਨਹੀਂ ਲੱਗੀ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ, ਸਲਵਾਰ ਘੁੰਮਦੀ ਆ, ਹਨਾ, ਜਾਂ ਕੋਈ ਇਸ ਤਰ੍ਹਾਂ ਦਾ। ਬਾਕੀ ਸਲਵਾਰ ਘੁੰਮਣ ਤੋਂ ਮੈਂ ਤੁਹਾਨੂੰ ਦੱਸ ਦਿੰਦਾ, 2 ਇੰਚ ਘੱਟੋ ਘੱਟ ਪਹੁੰਚ ਨੂੰ ਵਿੱਚ ਉਹਦੇ ਪਾਇਆ ਕਰੋ ਕੁੰਦਿਆਂ ਨੂੰ। ਬਾਕੀ ਸਲਵਾਰ ਦੇ ਜਿਹੜਾ ਅੰਦਰਲੇ ਪਾਸੇ ਵਲ ਥੋੜੇ ਮੋਟੇ ਰੱਖਿਆ ਕਰੋ, ਝੋਲੀ ਵਾਲੇ ਪਾਸੇ ਵਲ ਥੋੜੇ ਮੋਟੇ ਰੱਖਿਆ ਕਰੋ, ਬਾਹਰਲੇ ਪਾਸੇ ਥੋੜੇ ਵਲ ਬਰੀਕ ਰੱਖਿਆ ਕਰੋ। ਆਹ ਉਧਰੋਂ ਕੰਨੀ ਆਪਾਂ ਲਾਹਤੀ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਸਲਵਾਰ ਦੇ ਫੱਟੇ ਕੱਢਾਂਗੇ ਇਧਰੋਂ, ਇਸ ਤਰ੍ਹਾਂ, ਠੀਕ ਆ। ਆਪਦੀ ਆਪ ਕੱਪੜੇ ਨੇ ਜਿੱਥੇ ਸੈੱਟ ਹੋਣਾ ਉੱਥੇ ਸੈੱਟ ਹੋਊਗਾ, ਆਪਾਂ ਖਿੱਚ ਕੇ ਨਹੀਂ ਸੈੱਟ ਕਰਨਾ ਇਹਨੂੰ। ਇੱਥੋਂ ਫੱਟੇ ਨਿਕਲਣਗੇ, ਨਾਲੋਂ ਬੈਲਟ ਨਿਕਲੂਗਾ।
ਉਸੇ ਤਰ੍ਹਾਂ ਹੀ ਫਿਰ ਪ੍ਰੈਸ ਮਾਰਾਂਗੇ ਆਪਾਂ ਇਹਤੇ। ਜਿੰਨਾ ਆਪਾਂ ਕੱਪੜੇ ਤੇ ਪ੍ਰੈਸ ਮਾਰਾਂਗੇ, ਉਨੇ ਕੱਪੜੇ ਨੂੰ ਰੂਪ ਚੜੂਗਾ ਬਣਾਉਣ 'ਚ ਵੀ ਤੇ ਕੱਟਣ 'ਚ ਵੀ। ਜੇ ਕੱਟਿਆ ਵਧੀਆ ਹੋਊਗਾ ਤਾਂ ਸੂਟ ਬਣੂਗਾ ਆਟੋਮੈਟਿਕ ਹੀ ਵਧੀਆ, ਹਨਾ। ਇਹ ਚੀਜ਼ ਦਾ ਤੁਹਾਨੂੰ ਵੀ ਪਤਾ ਮੇਰੇ ਨਾਲੋਂ ਵੱਧ। ਨਾਪ, ਕਾਟ, ਇਹ ਦੋਨੇ ਚੀਜ਼ਾਂ ਦਾ ਨਾ ਖਾਸ ਧਿਆਨ ਰੱਖੋ। ਨਾਪ ਲੈਣ ਵੇਲੇ ਪੂਰਾ ਬਰੀਕੀ ਦੇ ਵਿੱਚ ਹਰ ਇੱਕ ਚੀਜ਼ ਕੱਲੀ ਕੱਲੀ, ਪਲੋਈ ਤੋਂ ਲੈ ਕੇ ਮੋਢੇ ਤੱਕ, ਸਾਈਡ ਸਿਲਾਈ, ਕੂਹਣੀ, ਹਰ ਇੱਕ ਚੀਜ਼ ਮਿਣਿਆ ਕਰੋ ਵੀ ਬਾਅਦ ਚ ਆਪਾਂ ਨੂੰ ਧਾਗਾ ਨਾ ਚੜਾਉਣਾ ਪਵੇ, ਨਾਲੇ ਗਾਹਕ ਨੂੰ ਦਿੱਕਤ ਆਉਂਦੀ, ਨਾਲੇ ਆਪਾਂ ਨੂੰ ਆਪ ਨੂੰ ਦਿੱਕਤ ਆਉਂਦੀ ਹੈ ਨਾ ਵਾਰੀ ਵਾਰੀ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਤੇ ਪ੍ਰੈਸ ਮਾਰ ਲਈ। ਬਾਕੀ ਜੇ ਕਿਸੇ ਵੀ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ, ਕਿਰਪਾ ਕਰਕੇ ਗੁੱਸਾ ਨਹੀਂ ਕਰਨਾ, ਕਿਉਂਕਿ ਕੰਮ ਹੀ ਦੁਕਾਨ ਤੇ ਹੁੰਦਾ ਜਾਂ ਬਿਜੀ ਹੁੰਦਾ ਕਿਤੇ ਜਾਂ ਇੱਧਰ ਉੱਧਰ ਗਏ ਹੁੰਦੇ ਆ, ਜਾਂ ਕਿਸੇ ਦਾ WhatsApp ਤੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ, ਤਾਂ ਕਿਸੇ ਵੀ ਭੈਣ ਨੇ ਗੁੱਸਾ ਨਹੀਂ ਕਰਨਾ। ਸਭ ਤੋਂ ਤਾਂ ਇਹ ਜ਼ਰੂਰੀ ਚੀਜ਼ ਮੈਂ ਤੁਹਾਨੂੰ ਕਹਿਣਾ ਹੁੰਦਾ, ਕਿਉਂਕਿ ਹਰ ਕੋਈ ਤੁਹਾਨੂੰ ਪਤਾ ਵੀ ਟਾਈਮ ਕਿਸੇ ਕੋਲੇ ਵੀ ਸਾਰਿਆਂ ਨੂੰ ਦਿੱਕਤ ਹੁੰਦੀ ਹੈ, ਜਿਵੇਂ ਤੁਹਾਨੂੰ ਹੁੰਦੀ ਹੈ ਉਹ ਵੀ ਮੈਨੂੰ ਦਿੱਕਤ ਆਉਂਦੀ ਟਾਈਮ ਦੀ। ਮੈਂ ਨਾਲ ਵੀਡੀਓ ਵੀ ਬਣਾਉਣੀ ਹੁੰਦੀ ਹੈ, ਨਾਲ ਆਪਦਾ ਕੰਮ ਵੀ ਕੱਟਣਾ ਹੁੰਦਾ ਨਾਲ ਨਾਲ, ਹਨਾ। ਹਜੇ ਆਪਾਂ ਇੱਕ ਸਿਲਾਈ ਦੀ ਵੀਡੀਓ ਪਾਉਣੀ ਹੈ ਵੀ ਪੂਰੇ ਸੂਟ ਸਿਲਾਈ ਕਿਵੇਂ ਕਰਨਾ, ਕੁੜਤਾ ਪਜਾਮਾ ਕਿਵੇਂ ਸਿਲਾਈ ਕਰਨਾ, ਇਹ ਵੀ ਵੀਡੀਓ ਮੇਰੇ ਧਿਆਨ ਦੇ ਵਿੱਚ ਆ, ਆਪਾਂ ਜਲਦੀ ਪਾਵਾਂਗੇ, ਠੀਕ ਆ। ਆ ਲਓ, 6 ਇੰਚ ਫੀਤਾ ਆਪਾਂ ਨੇ ਕੱਢ ਲਿਆ ਬੈਲਟ ਦਾ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਆ? 35 ਤਿਆਰ ਆ 35। ਆਪਾਂ 3 ਇੰਚ ਵੱਧ ਰੱਖਾਂਗੇ, ਅੱਧਾ ਇੰਚ ਵੱਧ ਆਪਾਂ ਮੂਹਰੋਂ ਸਲਵਾਰ ਨੂੰ ਚੱਕਾਂਗੇ। ਜਿਹੜੀ ਤੁਸੀਂ ਕਹਿੰਦੇ ਹੋ ਮੂਹਰ ਨੂੰ ਸਲਵਾਰ ਡਿੱਗਦੀ ਰਹਿੰਦੀ ਆ, ਉਹ ਮੈਂ ਤੁਹਾਨੂੰ ਹੁਣੇ ਚੱਕ ਕੇ ਦਿਖਾ ਦੂੰਗਾ ਕਿਵੇਂ ਚੱਕਣੀ ਆ। ਤਾਂ ਪਹੁੰਚਾ ਇਸ ਭੈਣ ਦਾ 13, ਆਪਾਂ ਕਿੰਨਾ ਰੱਖਾਂਗੇ ਇਹਨੂੰ? 11। 2 ਇੰਚ ਘੱਟ ਰੱਖਿਆ ਕਰੋ ਜੇ ਤੁਸੀਂ ਕਹਿੰਦੇ ਸਲਵਾਰ ਘੁੰਮੇ ਨਾ। ਹਲੋ 11, ਇੱਥੋਂ ਵੀ 11 ਤੇ ਇੱਥੋਂ ਵੀ 11। ਲਓ ਜੀ, ਆਪਣੇ ਫੱਟੇ ਕੱਟੇ ਗਏ ਨਾ। ਹੁਣ ਆਪਾਂ ਇਹਨੂੰ ਮੂਹਰੋਂ ਥੋੜਾ ਜਿਹਾ ਚੱਕਾਂਗੇ ਵੀ ਅੱਗੇ ਨੂੰ ਸਲਵਾਰ ਨਾ ਡਿੱਗੇ, ਅੱਡੀਆਂ ਤੇ ਰਵੇ। ਇਹ ਇਸ ਤਰ੍ਹਾਂ ਪਹਿਲਾਂ ਸੈੱਟ ਕਰ ਲਾਂਗੇ ਸਾਰਾ। 6 ਇੰਚ ਫੀਤਾ ਉਵੇਂ ਆਪਾਂ ਬੈਲਟ ਦਾ ਕੱਢਿਆ ਥੱਲੇ, 35 ਤੇ 3 38 ਆ। ਇੰਨਾ ਕੱਪੜਾ ਨੂੰ ਆਪਾਂ ਐਸ ਲੋਟ, ਭਾਵੇਂ ਤੁਸੀਂ ਨਾ ਜੇ ਹਜੇ ਨਹੀਂ ਸਾਫ, ਐਂ ਗਲਾਈ ਦੇ ਲਿਆ ਕਰੋ ਪਹਿਲਾਂ ਚਾਕ ਨਾਲ। ਇੱਥੋਂ ਗਲਾਈ ਲੋਟ ਹੀ ਹੌਲੀ ਹੌਲੀ, ਤਿੱਖਾ ਨਹੀਂ ਕਰਨਾ, ਗਲਾਈ ਲੋਟ ਐ ਆਹ ਚੀਜ਼ ਜਿਹੜੀ ਆਪਣੀ ਮੂਹਰਲੇ ਪਾਸੇ ਆ ਗਈ ਪੌਂਚੇ ਦੀ, ਤੇ ਇੱਧਰ ਟੱਕ ਲਾ ਲਿਆ ਕਰੋ ਤਾਂ ਕਿ ਭੁਲੇਖਾ ਨਾ ਲੱਗੇ ਵੀ ਉਤਲਾ ਪਾਸਾ ਕਿਹੜਾ ਆ, ਪੌਂਚੇ ਵਾਲਾ ਪਾਸਾ ਆਹ, ਉਤਲਾ ਪਾਸਾ ਆਪਣਾ, ਠੀਕ ਆ। ਇਹਨੂੰ ਆਪਾਂ ਰੱਖਾਂਗੇ ਸਾਈਡ ਤੇ। ਫੱਟੇ ਆਪਣੇ ਕੱਟੇ ਗਏ ਨੇ। ਹੁਣ ਆਪਾਂ ਇੱਥੋਂ ਬੈਲਟ ਕੱਢ ਲਾਂਗੇ ਨਾਲ ਦੀ ਨਾਲ। ਕੱਪੜਾ ਸੈੱਟ ਹੀ ਪਿਆਗਾ। ਬੈਲਟ ਜਿਹੜੀ ਮੈਂ ਫੀਤਾ 6 ਇੰਚ ਕੱਢਦਾ ਹੁੰਦਾ, ਪਰ 6.5 ਪਾਉਣਾ ਹੁੰਦਾ। ਕਈ ਵਾਰੀ ਕੋਈ ਕਾਨ ਵਗੈਰਾ ਹੋ ਜੇ ਜਾਂ ਸਲਵਾਰ ਉੱਚੀ ਹੋ ਜੇ, ਫਿਰ ਉਸ ਚੀਜ਼ ਦਾ ਡਰ ਰਹਿੰਦਾ। ਜਦੋਂ ਸਲਵਾਰ ਸਾਰੀ ਆਪਣੀ ਜੁੜ ਗਈ, ਪੌਂਚੇ ਜੜਨ ਤੋਂ ਪਹਿਲਾਂ ਇੱਕ ਵਾਰੀ ਪ੍ਰੈਸ ਮਾਰ ਕੇ ਲੰਬਾਈ ਮਿਣ ਲਿਆ ਕਰੋ, ਹਨਾ। ਵਧੀ ਦਾ ਕੋਈ ਦੁੱਖ ਨਹੀਂ, ਘਟੀ ਦਾ ਬਹੁਤ ਔਖਾ ਹੋ ਜਾਂਦਾ। ਉੱਚੀ ਸਲਵਾਰ ਫਿਰ ਬਹੁਤ ਦਿੱਕਤ ਆਊਗੀ, ਹਨਾ। 6.5, ਇੱਥੋਂ ਵੀ 6.5 ਕਰ ਲਿਆ ਕਰੋ ਤੇ ਇੱਥੋਂ ਵੀ 6.5। ਬੈਲਟ ਹੈ ਕਿੰਨੀ? 25 ਇਸ ਭੈਣ ਦੀ, ਆਪਾਂ ਕਿੰਨੀ ਰੱਖਾਂਗੇ? 26। ਇਹਨਾਂ ਦੀ ਸ਼ਰਟ ਦੀ ਵੀਡੀਓ ਆਪਾਂ ਪਰਸੋਂ ਪਾਤੀ ਸੀ। ਮੈਂ ਸਲਵਾਰ ਇਸੇ ਕਰਕੇ ਰੱਖੀ ਬੈਠਾ ਸੀ ਵੀ ਸਲਵਾਰ ਦੀ ਵੀਡੀਓ ਆਪਾਂ ਪਾਉਣੀ ਪਾਉਣੀ ਹੈ ਲਾਜ਼ਮੀ, ਹੈ ਨਾ, ਟਾਈਮ ਚੋਂ ਟਾਈਮ ਕੱਢ ਕੇ। ਬਾਕੀ ਜੇ ਕਿਸੇ ਵੀ ਭੈਣ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਉਹ ਨਾਲ ਦਿਆ ਕਰੋ ਜਰੂਰ ਵੀ ਆ ਬਈ ਤੁਸੀਂ ਐਂ ਕਰ ਸਕਦੇ। ਇੱਕ ਭੈਣ ਨੇ ਬਹੁਤ ਵਧੀਆ ਸੁਝਾਅ ਮੈਨੂੰ ਦਿੱਤਾ ਵੀ ਬਾਈ ਤੁਸੀਂ ਨਾਲ ਨਾਪ ਵੀ ਲਿਖਿਆ ਕਰੋ। ਹੁਣ ਮੈਂ ਨਾਪ ਨਾਲ ਲਿਖ ਦਿੰਦਾ ਤਾਂ ਕਿ ਤੁਹਾਨੂੰ ਸੂਟ ਜੇ ਕੱਟਣਾ ਵੀ ਪਵੇ ਤਾਂ ਘੱਟ ਤੋਂ ਘੱਟ ਉਹ ਫਿਟਿੰਗ ਨੂੰ ਦੇਖ ਕੇ ਆਪਾਂ ਉਵੇਂ ਦਾ ਸੂਟ ਕੱਟ ਸਕਦੇ ਇਨ ਬਿਨ, ਹਨਾ। ਉਹ ਚੀਜ਼ ਨਾਲ ਪੂਰਾ ਆਪਾਂ ਨੂੰ ਫਰਕ ਪੈ ਜਾਂਦਾ ਜਦੋਂ ਉਹਦੇ ਨੇੜੇ ਤੇੜੇ ਨਾਪ ਹੋਵੇ, ਕੁਛ ਆਪਾਂ ਉਹਦਾ ਵਿਉਂਤਬੰਦੀ ਚ ਕਰ ਲੈਂਦੇ ਹਾਂ। ਤੇ ਆਹ ਇੰਟਰਲੌਕ ਪਹਿਲਾਂ ਆਪਾਂ ਨੇ ਕੱਟ ਲਾਂਗੇ ਇਧਰਲੇ ਪਾਸੋਂ। ਨਾਲ ਨਾਲ ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਪਾ ਦਿਆਂਗੇ ਤੁਹਾਨੂੰ ਵੀ ਕਿਵੇਂ ਕੱਟਣੀ ਹੈ ਲਾਈਨਿੰਗ, ਹਨਾ, ਸੌਖਾ ਹੋ ਜੇ ਤਾਂ। ਬਾਕੀ ਫਿਰ ਵੀ ਜੇ ਕੋਈ ਚੀਜ਼ ਰਹਿ ਜਾਂਦੀ ਹੈ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ Facebook ਵਗੈਰਾ ਚਲਾਉਂਦੀਆਂ ਜਾਂ ਗਰੁੱਪ ਬਣੇ ਹੋਏ ਕਈ ਕਾਫੀ ਭੈਣਾਂ ਦੇ, ਹਨਾ, ਉਹ ਗਰੁੱਪ ਦੇ ਵਿੱਚ ਚੈਨਲ ਨੂੰ ਜ਼ਰੂਰ ਪਾਇਆ ਕਰੋ ਤਾਂ ਕਿ ਅੱਗੇ ਅੱਗੇ ਭੈਣਾਂ ਕੋਲੇ ਜਾ ਸਕੇ ਵੀਡੀਓ। ਆ ਲਓ, ਹੁਣ ਆਪਾਂ ਸਾਰੇ ਕੱਪੜੇ ਨੂੰ ਦੂਹਰਾ ਕਰ ਲਾਂਗੇ, ਠੀਕ ਆ। ਟਾਈਮ ਕਿੰਨਾ ਮਰਜ਼ੀ ਲੱਗ ਜੇ, ਇਹ ਨਹੀਂ ਹੈ ਵੀ ਤੁਹਾਨੂੰ ਟਾਈਮ ਲੱਗਦਾ ਤੇ ਮੈਨੂੰ ਨਹੀਂ ਲੱਗਦਾ। ਟਾਈਮ ਜੇ ਆਪਾਂ ਵਧੀਆ ਕੰਮ ਕਰਨਾ ਤਾਂ ਸਾਰਿਆਂ ਨੂੰ ਹੀ ਲੱਗੂਗਾ, ਹਨਾ। ਕੱਟਣ ਦੇ 2-2 ਘੰਟੇ ਵੀ ਲੱਗ ਜਾਂਦੇ ਆ, 2.5-2.5 ਘੰਟੇ ਵੀ ਲੱਗ ਜਾਂਦੇ ਸੂਟ ਕੱਟਣ, 3-3 ਵੀ ਲੱਗ ਜਾਂਦੇ। ਕਈ ਸੂਟ ਇਹੋ ਤਰ੍ਹਾਂ ਦੇ ਔਖੇ ਔਖੇ ਹੁੰਦੇ ਆ, ਉਹ ਕੱਟਣ ਤੇ ਟਾਈਮ ਲੈਂਦੇ ਆ। ਕਟਾਈ ਦੇ ਸਿਰ ਤੇ ਹੀ ਸਾਰਾ ਸੂਟ ਆ, ਹਨਾ। ਜੇ ਕੱਟੇ ਹੀ ਗਲਤ ਗਿਆ ਫਿਰ ਬਣੂਗਾ ਵੀ ਗਲਤ ਹੀ। ਤਾਂ ਕਰਕੇ ਟਾਈਮ ਦੀ ਨਾ ਚਿੰਤਾ ਕਰਿਆ ਕਰੋ, ਮੈਨੂੰ ਘੰਟਾ ਲੱਗ ਗਿਆ, 2 ਘੰਟੇ ਲੱਗ ਗਏ, ਹਨਾ। ਟਾਈਮ ਲੱਗਦਾ ਹੈਗਾ ਵਧੀਆ ਸੂਟ ਕੱਟਣ ਦਾ। ਜਦੋਂ ਆਪਾਂ ਸੂਟ ਕੱਲੀ ਕੱਲੀ ਚੀਜ਼ ਦੇਖ ਕੇ ਕੱਟਣੀ ਹੈ ਫਿਰ ਟਾਈਮ ਲੱਗੂਗਾ ਹੀ ਲੱਗੂਗਾ।
ਬਾਕੀ ਜੇ ਕਿਸੇ ਭੈਣ ਨੇ ਕੈਂਚੀ ਲੈਣੀ, ਉਹ 12 ਨੰਬਰ ਲਿਆ ਕਰੋ, ਜਰਮਨ ਸ਼ੇਪ, ਹਨਾ। ਤੇ ਇੱਕ ਹੋਰ ਵੀ ਕੈਂਚੀਆਂ ਆਈਆਂ ਪਲਾਸਟਿਕ ਜਿਹੀਆਂ, ਉਹ ਵੀ ਵਧੀਆ ਦੱਸਦੇ, ਮੈਂ ਹਜੇ ਵਰਤੀ ਨਹੀਂ ਉਹ। ਮੈਂ ਤੁਹਾਨੂੰ ਦੁਕਾਨ ਦਿਖਾਤੀ ਸੀ ਵੀ ਜਿਹੜੀਆਂ ਭੈਣੀਆਂ ਬਠਿੰਡੇ ਆ ਸਕਦੀਆਂ, ਉਹ ਮਹਿਣਾ ਚੌਂਕ ਦੇ ਵਿੱਚੋਂ ਆ ਕੇ ਕੈਂਚੀਆਂ ਤੁਸੀਂ ਉੱਥੋਂ ਲੈ ਸਕਦੇ ਹੋ, ਹਨਾ। ਕਈ ਵਾਰੀ ਕਿਸੇ ਤੋਂ ਭਾਰੀ ਕੈਂਚੀ ਨਹੀਂ ਚੱਲਦੀ ਤਾਂ ਅੱਜ ਕੱਲ੍ਹ ਹੌਲੀਆਂ ਕੈਂਚੀਆਂ ਵੀ ਆਈਆਂ ਛੋਟੀਆਂ ਛੋਟੀਆਂ ਨਾ, ਉਹ ਵੀ ਵਧੀਆ ਕਟਿੰਗ ਕਰਦੀਆਂ ਨੇ। ਲਓ ਜੀ, ਆਪਣੇ ਇੱਧਰ ਸੈੱਟ ਹੋ ਗਿਆ ਨਾ। ਹੁਣ ਆਪਾਂ 6 ਇੰਚ ਫੀਤਾ ਫੇਰ ਕੱਢਾਂਗੇ ਬੈਲਟ ਦਾ ਉੱਪਰ ਹੀ ਉਵੇਂ। ਆਹ ਦੇਖੋ, ਆ ਮੈਂ 6 ਇੰਚ ਕੱਢ ਲਿਆ ਫੀਤਾ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਹੈ? 35 ਤੇ 3 38। ਆਹ ਤਾਂ ਹੋ ਗਈ ਤੁਹਾਡੀ ਲੰਬਾਈ, ਠੀਕ ਆ। ਆਹ ਮੈਂ ਕਰੂੰਗਾ ਘੱਟ ਤੋਂ ਘੱਟ 2.5 ਇੰਚ ਡਾਊਨ ਇਹਨੂੰ ਅੱਡੀਆਂ ਵਾਲੇ ਪਾਸੇ, ਤੇ 2 ਇੰਚ ਆਪਾਂ ਉਹ ਘੱਟ ਪਾਇਆ ਸੀ, 2 ਇੰਚ ਤਾਂ ਉਹ ਤੇ 2 ਇੰਚ ਸਿਉਣਾ ਦਾ ਕਿੰਨਾ ਹੋਇਆ ਟੋਟਲ? 4, 4 ਦਾ ਤੇ ਕਿੰਨਾ ਹੋ ਗਿਆ? 2। 2 ਇੰਚ ਆਪਾਂ ਇਧਰੋਂ ਰੱਖਾਂਗੇ। ਇਹਨੂੰ ਤੁਸੀਂ ਜੇ ਕਿਸੇ ਦਾ ਢਿੱਡ ਜ਼ਿਆਦਾ ਹੀ ਲੌਂਕਦਾ ਭੈਣ ਦਾ, ਤਾਂ ਫਿਰ ਤੁਸੀਂ ਇਹਨੂੰ 3 ਇੰਚ ਵੀ ਕਰ ਸਕਦੇ ਹੋ ਕੱਪੜੇ ਨੂੰ, ਕੋਈ ਦਿੱਕਤ ਨਹੀਂ ਆਊਗੀ। ਅੱਡੀਆਂ ਸਮਾਂ ਦੀ ਢਕੀਆਂ ਢਕੀਆਂ ਰਹਿਣਗੀਆਂ ਤੇ ਸਲਵਾਰ ਅੱਗੋਂ ਸਟਰੇਟ ਸਟਰੇਟ ਰਹੂ, ਖੜਮੀ ਖੜਮੀ, ਠੀਕ ਆ। ਬਸ ਪ੍ਰੈਸ ਤੇ ਥੋੜ੍ਹਾ ਵੱਧ ਧਿਆਨ ਦਿਆ ਕਰੋ। ਦੇਖੋ, ਜਿਵੇਂ ਆਪਾਂ ਹੁਣ ਇਹਨੂੰ ਸੈੱਟ ਕਰਕੇ ਉਹ ਵੀ ਪ੍ਰੈਸ ਮਾਰ ਲਾਂਗੇ ਉੱਤੇ। ਜਦੋਂ ਕਰੀਜ਼ ਪਾਏਗੀ ਫਿਰ ਨਹੀਂ ਕੱਪੜਾ ਹਿਲਦਾ। ਕਾਫੀ ਭੈਣਾਂ ਨੂੰ ਇਹ ਚੀਜ਼ ਦੀ ਸਮਝ ਆ ਗਈ, ਕਾਫੀ ਭੈਣਾਂ ਨੂੰ ਅਜੇ ਵੀ ਨਹੀਂ ਆਈ, ਹਨਾ। ਕੋਈ ਦਿੱਕਤ ਨਹੀਂ, ਜਦੋਂ ਤੁਸੀਂ ਹੌਲੀ ਹੌਲੀ ਪੰਜ ਚਾਰ ਵਾਰੀ ਮੇਰੇ ਹਿਸਾਬ ਨਾਲ ਕੱਟੋਗੇ ਤਾਂ ਉਵੇਂ ਹਿਸਾਬ ਆ ਜੂ। ਬਾਕੀ ਜੇ ਤੁਹਾਡੇ ਹਿਸਾਬ ਨਾਲ ਸਲਵਾਰ ਸਹੀ ਆਉਂਦੀ ਆ, ਫਿਰ ਕੋਈ ਲੋੜ ਨਹੀਂ ਵੀ ਤੁਸੀਂ ਐਵੇਂ ਹੀ ਕੱਟਣਾ, ਹਨਾ। ਅੱਡੀਆਂ ਤੋਂ ਜੇ ਤੁਹਾਨੂੰ ਸਮਝ ਆ ਗਈ ਵੀ ਅੱਡੀਆਂ ਤੋਂ ਆਪਾਂ ਸਲਵਾਰ ਕਿਵੇਂ ਚੱਕਣੋਂ ਹਟਾਉਣੀ ਹੈ, ਬਸ ਉਹ ਚੀਜ਼ ਨੂੰ ਜ਼ਰੂਰ ਧਿਆਨ 'ਚ ਦਿਓ ਵੀ ਅੱਡੀਆਂ ਉਹ ਬੁਰੀਆਂ ਜਿਹੀਆਂ ਲੱਗਦੀਆਂ ਹਨਾ, ਅੱਡੀਆਂ ਨੰਗੀਆਂ ਹੁੰਦੀਆਂ। 6 ਇੰਚ ਫੀਤਾ ਆਪਾਂ ਇੱਧਰ ਵੀ ਕੱਢਾਂਗੇ ਉੱਪਰ। 35 ਤੇ 3 38 ਆ ਹੋ ਗਈ ਆਪਣੀ ਲੰਬਾਈ। ਨੇੜੇ ਕਰਕੇ ਦਿਖਾ ਦਿਓ ਕੈਮਰਾ। ਆ ਹੋ ਗਿਆ 2.5 ਇੰਚ ਵੱਧ। ਇੱਥੋਂ ਆਪਾਂ ਰੱਖਾਂਗੇ 2। 2 ਦੀ ਬਜਾਏ ਭਾਵੇਂ ਤੁਸੀਂ 2.25 ਕਰ ਲਿਆ ਕਰੋ, ਬਾਅਦ ਚ ਕੱਪੜਾ ਵੱਢਿਆ ਜਾਂਦਾ। ਕਦੇ ਵੀ ਚੀਜ਼ ਨੂੰ ਘੱਟ ਨਾ ਜਾਂ ਪੂਰੀ ਪੂਰੀ ਨਾ ਕੱਟਿਆ ਕਰੋ, ਹਲਕੀ ਜਿਹੀ ਵੱਧ ਰੱਖਿਆ ਕਰੋ, ਠੀਕ ਆ। ਬਾਕੀ ਲੋਨ ਦਾ ਵੀ ਧਿਆਨ ਰੱਖਿਆ ਕਰੋ ਵੀ ਲੋਨ ਆਪਣੇ ਕੋਲ ਕਿੰਨੀ ਹੈ। ਕਈ ਵਾਰੀ ਆਪਾਂ ਸਲਵਾਰ ਆਹ ਭਾਰੀ ਕਰ ਲਈਏ ਤੇ ਲਾਈਨਿੰਗ ਘੱਟ ਹੋਵੇ, ਫਿਰ ਵੀ ਔਖਾ ਹੋ ਜੂ ਨਾ।
ਇਹ ਚੀਜ਼ਾਂ ਦਾ ਸਾਰੀਆਂ ਧਿਆਨ ਰੱਖ ਕੇ ਫਿਰ ਉਹ ਕਰਿਆ ਕਰੋ। ਕਾਫੀ ਭੈਣਾਂ ਦੇ ਲਾਈਨਿੰਗ ਜਿਹੜੀ ਉਹ 5.5 ਮੀਟਰ ਲੱਗਦੀ ਸੂਟ ਦੇ ਹਿਸਾਬ ਦੇ ਨਾਲ, ਫਿਰ ਤੁਸੀਂ 5.5 ਮੰਗਵਾਇਆ ਕਰੋ। ਤੇ ਕੋਸ਼ਿਸ਼ ਕਰਿਆ ਕਰੋ ਜਿੱਥੋਂ ਤੱਕ ਵੀ ਹੋ ਸਕਦਾ ਲਾਈਨਿੰਗ ਵਧੀਆ ਵਾਲੀ ਹੀ ਲਾਇਆ ਕਰੋ। ਸਸਤੀ ਲਾਈਨਿੰਗ ਸੂਟ ਦੇ ਵਿੱਚ ਕਾਨ ਵੀ ਪਾ ਦਿੰਦੀ ਆ, ਫਿਰ ਆਪਾਂ ਕੰਫਿਊਜ਼ ਹੋ ਜਾਂਦੇ ਵੀ ਕੁੜਤੀ ਦੇ ਵਿੱਚ ਕਾਨ ਤਾਂ ਹੈ ਨਹੀਂ ਸੀ, ਕੁੜਤੀ ਇੱਕ ਪਾਸੇ ਕਿਉਂ ਜਾਣ ਲੱਗ ਗਈ। ਜਦੋਂ ਆਪਾਂ ਸਸਤੀ ਲਾਈਨਿੰਗ ਲਾਵਾਂਗੇ, ਕੁੜਤੀ ਇੱਕ ਪਾਸੇ ਜਾਊਗੀ ਹੀ ਜਾਊਗੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿਹੜੀ ਆਪਾਂ ਸਿਰ ਦੇ ਉੱਪਰ ਪੱਗ ਬੰਨ੍ਹਦੇ ਆ ਵਧੀਆ ਵਾਲੀ, ਘੱਟ ਤੋਂ ਘੱਟ 70 ਰੁਪਏ ਮੀਟਰ ਆਊਗਾ ਕੱਪੜਾ। ਜੇ ਤੁਸੀਂ ਚਾਹੁੰਦੇ ਨਾ ਵਧੀਆ ਲਾਈਨਿੰਗ, 70 ਰੁਪਏ ਮੀਟਰ ਆਊਗਾ ਭੈਣੋ ਕੱਪੜਾ ਉਹ। ਹਾਂ, ਸੈੱਟ ਕਰ ਲਿਆ ਆਪਾਂ ਨੂੰ। ਲਓ, ਇੱਥੋਂ ਹੁਣ ਆਪਾਂ ਇਹਨੂੰ ਸਟੈਪਲ ਦੇ ਨਾਲ ਮਾੜਾ ਜਿਹਾ ਬੰਨ੍ਹ ਦਾਂਗੇ ਵੀ ਚਾਰੇ ਲੜ ਇੱਕੋ ਜਿਹੇ ਰਹਿਣ, ਉੱਪਰ ਨੀਚੇ ਨਾ ਹੋਣ ਲੰਬਾਈ ਦੇ ਵਿੱਚ, ਕਿਉਂਕਿ ਆਪਾਂ ਉੱਪਰੋਂ ਕੱਟਣਾ ਨਾ ਕੱਪੜਾ ਸਾਰਾ। ਐਂ ਕਰਕੇ ਭਾਵੇਂ ਸੂਈ ਲਾ ਲਿਆ ਕਰੋ, ਭਾਵੇਂ ਸਟੈਪਲ ਲਾ ਲਿਆ ਕਰੋ ਇਸ ਜਗ੍ਹਾ ਤੇ ਨਾ, ਇੱਥੇ। ਇਹ ਤੁਸੀਂ ਕੁੜਤੀ ਦੇ ਵਿੱਚ ਵੀ ਲਾਉਣੇ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ। ਨਹੀਂ ਤਾਂ ਚਾਰੇ ਲੜ ਇੱਧਰ ਉੱਧਰ ਹੋ ਜਾਂਦੇ ਆ। ਇੱਥੇ ਵੀ ਆਪਾਂ ਤਿੰਨ ਚਾਰ ਥਾਵਾਂ ਤੇ ਲਾ ਲਾਂਗੇ। ਉਨੀ ਸਲਵਾਰ ਸੌਖੀ ਕੱਟੀ ਜਾਊਗੀ, ਨਾਲੇ ਬਣਾਉਣ ਵੇਲੇ ਵੀ ਦਿੱਕਤ ਨਹੀਂ ਆਉਂਦੀ, ਹੈ ਨਾ। ਆਹ ਦੇਖੋ, ਚਾਰੇ ਲੜ ਇੱਕੋ ਜਿਹੇ ਕਰ ਲਏ ਆਪਾਂ ਇਹ। ਇੱਕ ਇੱਥੇ ਲਾ ਲਓ। ਹੁਣ ਜਿਵੇਂ ਇਹਨੂੰ ਮਰਜ਼ੀ ਹਿਲਾਈ ਜਾਓ, ਜਦੋਂ ਆਪਣੀ ਸਾਰੀ ਸਲਵਾਰ ਕੱਟ ਹੋ ਗਈ, ਫਿਰ ਆਪਾਂ ਇਹਨਾਂ ਨੂੰ ਪੱਟ ਦੇਂਗੇ। ਉਨੀ ਸਫਾਈ ਦੇ ਨਾਲ ਕੱਪੜਾ ਕੱਟਿਆ ਜਾਂਦਾ ਥੋੜ੍ਹੀ ਜਿੰਨੀ ਆਪਾਂ ਮਿਹਨਤ ਕਰਾਂਗੇ ਨਾ। ਹਾਂ, ਹੁਣ ਆਪਾਂ ਜਿੰਨਾ ਘੇਰ ਰੱਖਣਾ ਰੱਖ ਕੇ ਉਸ ਤੋਂ ਬਾਅਦ ਲੰਬਾਈ ਨੂੰ ਅੱਡੀਆਂ ਤੋਂ ਕਰਾਂਗੇ ਡਾਊਨ ਪਹੁੰਚਣ ਨੂੰ। ਆਹ ਦੇਖੋ, ਆਹ ਸਾਰੀ ਬੰਨੀ ਗਈ, ਨਹੀਂ ਤਾਂ ਇੱਕ ਲੜ ਇੱਧਰ ਹੋ ਜਾਂਦਾ, ਇੱਕ ਲੜ ਇੱਧਰ ਹੋ ਜਾਂਦਾ। ਇਹ ਚੀਜ਼ ਦੀ ਬਹੁਤ ਦਿੱਕਤ ਆਉਂਦੀ ਆ। ਜੇ ਉਹ ਅੱਡੀਆਂ ਵਾਲੀ ਸਮਝ ਨਾ ਕਿਸੇ ਭੈਣ ਨੂੰ ਆਈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਸੰਗਣਾ ਨਹੀਂ ਕਿਸੇ ਭੈਣ ਨੇ। ਆਪਾਂ ਦੁਬਾਰੇ ਫਿਰ ਸਲਵਾਰ ਕੱਟ ਕੇ ਮੈਂ ਤੁਹਾਨੂੰ ਦੁਬਾਰੇ ਫਿਰ ਬਰੀਕੀ ਦੇ ਵਿੱਚ ਸਮਝਾ ਦੂੰਗਾ, ਹਨਾ। ਬਾਕੀ ਜੇ ਕਿਸੇ ਜਮੇ ਸਮਝ ਆਉਂਦੀ ਤਾਂ ਸ਼ਾਮ ਨੂੰ 8 ਵਜੇ ਤੋਂ ਬਾਅਦ ਤੁਸੀਂ ਭੈਣੋ ਫੋਨ ਕਰਕੇ ਗੱਲਬਾਤ ਮੇਰੇ ਨਾਲ ਕਰ ਸਕਦੇ ਹੋ। ਬਸ 8:30 ਕਰ ਲਿਆ ਕਰੋ, ਮੈਂ 8 ਵਜੇ ਜਿਵੇਂ ਰੋਟੀ ਰੂਟੀ ਖਾ ਕੇ 8:30 ਫ੍ਰੀ ਹੋ ਜਾਂਦੇ ਜਮਾ। ਆਹ ਲਓ।
ਹੁਣ ਆਪਣਾ ਘੇਰ ਕਿਵੇਂ ਪਤਾ ਲੱਗੂ ਆਪਾਂ ਨੂੰ ਵੀ ਕਿੰਨਾ ਪਹੁੰਚੇ? ਆਪਾਂ ਪਾਈ ਸੀ ਚੌੜੇ 11, 11 ਦਾ ਅੱਧ ਕਿੰਨਾ ਹੁੰਦਾ? 5.5। ਆ ਲਓ, 5.5 ਹੋ ਗਏ। ਇੱਥੋਂ ਤੁਹਾਨੂੰ ਪਤਾ ਲੱਗ ਜੂ ਤੁਸੀਂ 70 ਘੇਰ ਕਰਨਾ, ਤੁਸੀਂ 72 ਘੇਰ ਕਰਨਾ, ਕਿੰਨਾ ਕਰਨਾ। ਤਾਂ ਆਪਾਂ ਇਹਨਾਂ ਨੂੰ ਪਾਵਾਂਗੇ 34 ਦੂਣਾ 68, ਨਾ ਹੀ ਜ਼ਿਆਦਾ ਭਾਰੀ ਸਲਵਾਰ, ਨਾ ਹੀ ਜ਼ਿਆਦਾ ਹੌਲੀ। ਬਾਕੀ ਆਪਾਂ ਇੱਕ ਵਾਰੀ ਲਾਈਨਿੰਗ ਵੀ ਚੈੱਕ ਕਰ ਲੈਂਦੇ ਹਾਂ ਆਪਣੇ ਕੋਲ ਕਿੰਨੀ ਕੁ ਹਨਾ, ਉਸ ਹਿਸਾਬ ਦੇ ਨਾਲ ਆਪਣੀ ਸਲਵਾਰ ਆਪਣੇ ਕੋਲ ਭਾਰੀ ਵੀ ਹੋ ਜਾਊਗੀ ਤੇ ਹੌਲੀ ਵੀ ਹੋ ਜਾਊ। ਆਪਣੇ ਕੋਲ ਲਾਈਨਿੰਗ ਦਾ ਕੱਪੜਾ ਕਿੰਨਾ ਹੈ ਇਹਨਾਂ ਦਾ। ਆਹ ਕੱਪੜਾ ਆਪਣੇ ਕੋਲੇ। ਕਿਉਂਕਿ ਸਾਰੀਆਂ ਚੀਜ਼ਾਂ ਬਾਅਦ ਚ ਫਿਰ ਆਪਾਂ ਫਿਰ ਸਲਵਾਰ ਛੋਟੀ ਕਰੀ ਜਾਵਾਂਗੇ। ਕੱਪੜਾ ਹੈਗਾ ਆਪਣੇ ਕੋਲ ਖੁੱਲ੍ਹਾ ਡੁੱਲਾ, ਮੈਂ ਠੀਕ ਆ ਜੂਗਾ। ਆਪਾਂ 68 ਇੰਚ ਘੇਰ ਕਰਦੇ ਕਿਉਂਕਿ ਲਾਈਨਿੰਗ ਲੱਗਣ ਦੇ ਨਾਲ ਸਲਵਾਰ ਕਾਫੀ ਭਾਰੀ ਹੋ ਜਾਊਗੀ। ਜਿਹੜੀ ਝੋਲੀ ਆ ਉਹ ਤੁਸੀਂ ਨਾ ਕੱਦ ਦੇ ਹਿਸਾਬ ਨਾਲ ਪਾ ਦਿਆ, ਜਿਵੇਂ ਹੁਣ ਇਹ ਭੈਣ ਭਾਰੇ ਆ ਤਾਂ ਆਪਾਂ ਇਹਨੂੰ ਝੋਲੀ ਪਾਵਾਂਗੇ 10.5, ਨਾਰਮਲ ਆਪਾਂ 10 ਇੰਚ ਪਾਉਣੇ ਹੁੰਦੇ ਆ। ਬਾਕੀ ਜੇ ਕੋਈ ਗਾਹਕ ਬਰੀਕੀ ਜਾਂਦਾ ਤਾਂ ਤੁਸੀਂ ਉਹਦੀ ਝੋਲੀ ਮਿਣ ਕੇ ਉਹਦੇ ਹਿਸਾਬ ਨਾਲ ਰੱਖ ਦਿਆ ਕਰੋ। ਬਾਅਦ ਦੇ ਵਿੱਚ ਉਹ ਚੱਕ ਲਿਆਉਂਦੇ ਮੇਰੀ ਝੋਲੀ ਆ ਛੋਟੀ ਆ ਵੱਡੀ ਹੈ ਨਾ, ਤੁਸੀਂ ਕੀ ਕਰਨਾ ਉਹਨੂੰ ਕਿ ਵੀ ਆਪਦੀ ਮੈਨੂੰ ਜਿਹੜੀ ਸਲਵਾਰ ਸਹੀ ਹੈਗੀ ਉਹ ਦੇ ਦਿਓ ਤੇ ਮੈਂ ਉਹਦੇ ਨਾਪ ਦੀ ਕਰ ਦੇਣਾ। ਇਹ ਸਲਵਾਰ ਨੂੰ ਆਪਾਂ ਕਿੰਨੀ ਮਰਜ਼ੀ ਭਾਰੀ ਕਰ ਸਕਦੇ ਸੀ, ਆਹ ਦੇਖੋ ਇੱਥੋਂ ਤੱਕ ਭਾਰੀ ਹੋ ਜਾਂਦੀ ਨੇ ਸਲਵਾਰ, ਤਾਂ ਆਪਾਂ ਨੂੰ ਜਿੱਥੋਂ ਤੱਕ ਚਾਹੀਦੀ ਹੈ ਬਹੁਤ ਆ। ਆਹ ਰੇਵ ਲੀਰ ਨੂੰ ਜਿੱਥੋਂ ਤੱਕ ਸਹੀ ਆਊਗਾ ਉੱਥੋਂ ਤੱਕ ਆਪਾਂ ਲਾਵਾਂਗੇ। ਇਹਨੂੰ ਸਿੱਟਿਆ ਨਾ ਕਰੋ, ਗਲੇ ਦੇ ਬੈਕ ਸਾਈਡ ਤੇ ਲਾਉਣ ਨੂੰ ਬਹੁਤ ਕੰਮ ਦਊਗਾ ਇਹ। ਪੂਰੀ ਰੇਵ ਲੀਰ ਚਾਹੀਦੀ ਆਪਾਂ ਨੂੰ ਗਲੇ ਤੇ ਲਾਉਣ ਨੂੰ। ਬਾਕੀ ਜਿਹੜੀਆਂ ਭੈਣਾਂ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂਗਾ ਹਨਾ, ਅਮਰਤ ਟੇਲਰ ਸੀਵਿੰਗ ਵਾਲੇ ਦਾ, ਤਾਂ ਉਹ ਤੁਸੀਂ ਮੈਥੋਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੰਗ ਸਕਦੇ ਹੋ ਤੇ ਇੱਕ WhatsApp ਤੇ ਮੈਸੇਜ ਭੇਜ ਕੇ ਮੰਗਵਾ ਸਕਦੇ ਹੋ। ਤੇ ਬਾਕੀ ਜਿਹੜੀਆਂ ਭੈਣਾਂ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਹਨਾ, ਵੀ ਸਿਲਾਈ ਤੇ ਕਟਾਈ ਸਿੱਖਣੀ ਆ, ਉਹ ਬਿਲਕੁਲ ਫ੍ਰੀ ਆ। ਕਈ ਭੈਣ ਨੂੰ ਇਹ ਹੋਊਗਾ ਵੀ ਸਿੱਖਣ ਦਾ ਕੋਈ ਪੈਸਾ ਹੋਊਗਾ ਜਾਂ ਕੋਈ ਹੋਰ, ਇਸ ਤਰ੍ਹਾਂ ਦੀ ਕੋਈ ਪੈਸਾ ਨਹੀਂ ਹੈ, ਬਿਲਕੁਲ ਫ੍ਰੀ ਆ। ਜੇ ਕਿਸੇ ਭੈਣ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਤਾਂ ਤੁਸੀਂ ਹਾਈ ਲਿਖ ਕੇ ਭੇਜ ਦਿਆ ਕਰੋ, ਭਾਵੇਂ ਹੈਲੋ ਲਿਖ ਕੇ ਭੇਜ ਦਿਆ ਕਰੋ, ਠੀਕ ਆ। ਤਾਂ ਤੁਹਾਡਾ ਨੰਬਰ ਮੈਂ ਗਰੁੱਪ ਦੇ ਵਿੱਚ ਐਡ ਕਰ ਲੂੰ, ਭਾਵੇਂ ਮੈਂ ਇਸ ਚੈਨਲ ਤੇ ਵੀਡੀਓ ਪਾਵਾਂ, ਭਾਵੇਂ ਮੈਂ ਦੂਸਰੇ ਚੈਨਲ ਤੇ ਵੀਡੀਓ ਪਾਵਾਂ, ਤੁਹਾਡੇ ਕੋਲੇ ਨਾਲ ਦੀ ਨਾਲ ਆਉਣ ਲੱਗ ਜੂ। ਕਿਉਂਕਿ ਬੱਚੇ ਸਬਸਕ੍ਰਾਈਬਰ ਬਾਹਲਾ ਕਰਦੇ ਆ, ਉਹ ਫਿਰ ਵੀਡੀਓ ਅੱਗੇ ਪਿੱਛੇ ਚਲੀ ਜਾਂਦੀ ਹੈ ਹਨਾ, ਚੈਨਲ ਅੱਗੇ ਪਿੱਛੇ ਹੋ ਜਾਂਦਾ, ਫਿਰ ਪਤਾ ਨਹੀਂ ਲੱਗਦਾ ਵੀਡੀਓ ਪਾਈ ਆ ਅੱਜ ਕਿ ਨਹੀਂ ਪਾਈ। ਕੱਲ੍ਹ ਅਸੀਂ ਕਿਤੇ ਗਏ ਹੋਏ ਸੀ, ਤਾਂਹੀਓ ਕੱਲ੍ਹ ਵੀਡੀਓ ਮਿਸ ਹੋ ਗਈ, ਪਾਉਣੀ ਰਹਿ ਗਈ ਸੀਗੀ। ਆਹ ਲਓ ਆਪਾਂ ਇੱਥੋਂ ਇੱਕੋ ਜਿਹਾ ਕਰ ਲੈਣਾ ਝੋਲੀ ਵਾਲਾ ਪਾਸਾ।
ਹੁਣ ਆਪਾਂ ਆਹ ਚੀਜ਼ ਰੱਖਾਂਗੇ, ਪੂਰਾ ਧਿਆਨ ਦੇ ਨਾਲ ਦੇਖੋ, ਜਿਹੜੀਆਂ ਭੈਣਾਂ ਨੂੰ ਘੱਟ ਪਤਾ ਲੱਗਦਾ ਵੀ ਮੈਂ ਜਿਹੜੀਆਂ ਆਹ ਡਾਊਨ ਕਰਦਾ ਸਲਵਾਰ ਹਨਾ, ਆਹ ਪਾਸਾ ਜਿਹੜਾ ਤੁਹਾਡਾ ਆ ਗਿਆ ਇੱਥੇ ਵਾਲਾ ਆ ਗਿਆ, ਆਹ ਪਾਸਾ ਆ ਗਿਆ ਅੱਡੀਆਂ ਵਾਲਾ, ਇਹਨੂੰ ਆਪਾਂ ਚੱਕਾਂਗੇ ਤਾਂ ਨੂੰ, ਤਾਂ ਕਿ ਸਲਵਾਰ ਵੱਡੀ ਹੋ ਜੇ। ਪੂਰਾ ਧਿਆਨ ਦੇ ਨਾਲ ਦੇਖੋ, ਫਿਰ ਵੀ ਨਹੀਂ ਸਮਝ ਆਉਂਦੀ ਤਾਂ ਸੰਗਣ ਦੀ ਕੋਈ ਲੋੜ ਨਹੀਂ, ਮੈਨੂੰ ਦੁਬਾਰੇ ਫਿਰ ਪੁੱਛ ਲਿਓ। 6 ਇੰਚ ਫੀਤਾ ਮੈਂ ਕੱਢ ਲਿਆ, ਸਲਵਾਰ ਕਿੰਨੀ ਆ? 35, ਆਪਾਂ ਕਿੰਨੀ ਚਾਹੀਦੀ ਆ? 38, 3 ਇੰਚ ਵੱਧ। 3 ਇੰਚ ਇਹ ਜਿਹੜਾ ਵੱਧ ਆ, 2 ਇੰਚ ਨੇਫਾ ਮੁੜ ਜੂ, ਕੁਛ ਬਲਾਂ ਚ ਆਜੂ ਤੇ ਕੁਛ ਆਜੂ ਦਵਾ ਚ, ਸਾਰਾ ਕੱਪੜਾ ਹੀ ਪੂਰਾ ਹੋ ਜਾਂਦਾ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ, ਉਹ ਦੁਬਾਰੇ ਮੇਰੇ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਪਰ ਕਰਨੀ ਸ਼ਾਮ ਤੋਂ ਭੈਣ ਬਣ ਕੇ 8 ਵਜੇ ਤੋਂ ਬਾਅਦ ਹਨਾ। ਹਾਂ, ਇੱਥੋਂ ਫੱਟੀ ਲਾ ਲਿਆ ਕਰੋ, ਐ ਉੱਪਰ ਨੂੰ ਵੱਧਦੀ ਜਾਂਦੀ ਨਾ ਆਪਦੀ ਆਪ ਹੀ ਇਸ ਤਰ੍ਹਾਂ, ਠੀਕ ਆ। ਹਾਂ ਦੇਖੋ, ਇੱਥੇ ਜਾ ਕੇ ਜਮਾ ਖਤਮ ਕਰ ਦੇਣਾ ਆਪਾਂ ਨੇ। ਆਹ ਪਾਸਾ ਹੁਣ ਦੇਖੋ ਵੱਧ ਗਿਆ ਨਾ, ਆਹੀ ਸਲਵਾਰ ਅੱਡੀਆਂ ਦੇ ਉੱਪਰ ਜਾਊਗੀ, ਐ ਪੌੜੀਆਂ ਸੋਹਣੀਆਂ ਬਣਨਗੀਆਂ ਨਾਲ ਤਾਂ ਇਹਨੇ ਸਲਵਾਰ ਬੈਕ ਤੋਂ ਡਿੱਗੂਗੀ, ਅੱਗੋਂ ਸਟ੍ਰੇਟ ਰਹੂ ਤੁਹਾਡੀ ਸਲਵਾਰ ਐ ਖੜਮੀ। ਕਈ ਵਾਰੀ ਕੀ ਹੁੰਦਾ, ਆਪਾਂ ਖੜੇ ਹੁੰਨੇ ਆ, ਸਲਵਾਰ ਮੂੰਹ ਨੂੰ ਡਿੱਗੀ ਜਾਂਦੀ ਹੈ ਨਾ, ਅੱਡੀਆਂ ਨੰਗੀਆਂ ਹੋਈ ਜਾਂਦੀਆਂ, ਉਹ ਆਪਾਂ ਵੀ ਕਨਫਿਊਜ਼ ਹੋ ਜਾਂਦੇ ਆ ਵੀ ਕੀ ਚੱਕਰ ਆ ਨਾ, ਮੈਂ ਤਾਂ ਇੰਨੇ ਸ਼ੌਂਕ ਨਾਲ ਬਣਾਈ ਸੀ। ਤਾਂ ਆਹ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖੋ, ਜਿਹੜੇ ਭੈਣਾਂ ਦੇ ਵੱਧ ਦਿੱਕਤ ਆਉਂਦੀ ਆ, ਤੁਸੀਂ ਇਹਨੂੰ 3 3.5 ਵੀ ਪਾ ਸਕਦੇ ਹੋ। ਤੇ ਬਾਕੀ ਮੈਂ ਜਿਹੜੀ ਆਪਣੀ ਪਠਾਨੀ ਸਲਵਾਰ ਉਹ ਵੀ ਦੱਸਿਆ ਸੀ ਵੀ ਕਿਵੇਂ ਕੱਟਣੀ ਹਨਾ, ਉਹ ਵੀ ਆਹੀ ਤਰੀਕਾ ਦੱਸਿਆ ਸੀ। ਜੇ ਕਿਸੇ ਭੈਣ ਨੇ ਵੀਡੀਓ ਨਹੀਂ ਲੱਭਦੀ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਮੰਗਵਾ ਲਿਆ ਕਰੋ। ਬਾਕੀ WhatsApp ਤੇ ਕੁਝ ਵੀ ਤੁਸੀਂ ਬੋਲ ਕੇ ਦਿਨੇ ਭੇਜ ਸਕਦੇ ਹੋ, ਜਦੋਂ ਵੀ ਮੇਰਾ ਟਾਈਮ ਲੱਗਦਾ, ਜਦੋਂ ਕੋਈ ਰੋਟੀ ਖਾਣ ਵਾਸਤੇ ਫ੍ਰੀ ਹੁੰਦੇ ਆ। ਵੈਸੇ ਮੈਂ ਫੋਨ ਬਹੁਤ ਘੱਟ ਚਲਾਉਣਾ, 1-2 ਮਿੰਟ ਜਦੋਂ ਫ੍ਰੀ ਹੁੰਦੇ ਆ, ਫਿਰ ਮੈਂ ਤੁਹਾਡੇ ਮੈਸੇਜ ਦੇਖ ਕੇ ਉਹਨਾਂ ਦਾ ਧਿਆਨ ਰੱਖਦਾ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਕਿਸੇ ਭੈਣ ਨੂੰ ਹਨਾ। ਬਾਕੀ ਜੇ ਹੁਣ ਵੀ ਤੁਹਾਨੂੰ ਇਸ ਤਰ੍ਹਾਂ ਲੱਗਦਾ ਹਨਾ ਵੀ ਆਪਾਂ ਹਜੇ ਸਲਵਾਰ ਇਧਰੋਂ ਝਾੜਨੀ ਆ, ਦੇਖੋ, ਤਾਂ ਇਹਨੂੰ ਆਪਾਂ ਹੋਰ ਵੀ ਝਾੜ ਸਕਦੇ, ਸਫਾਈ ਯਾਨੀ ਕਿ ਦੇ ਸਕਦੇ ਆ, ਐਂ ਫੱਟੀ ਰੱਖ ਕੇ ਇਸ ਤਰ੍ਹਾਂ, ਠੀਕ ਆ। ਪਰ ਇਧਰੋਂ ਲੜ ਆਪਾਂ ਨੇ ਚੈੱਕ ਕਰ ਲੈਣੇ ਇੱਕ ਵਾਰੀ। ਠੀਕ ਹੈ, ਹਲਕੀ ਹਲਕੀ ਆਪਾਂ ਨੂੰ ਝਾੜਦਾ ਜੀ, ਕਿਉਂਕਿ ਇਹਦੇ ਅੰਦਰ ਕੱਪੜਾ ਜਦੋਂ ਲੱਗ ਜਾਣਾ ਬਹੁਤ ਜ਼ਿਆਦਾ ਸਲਵਾਰ ਨੇ ਫਿਰ ਭਾਰੀ ਹੋ ਜਾਣਾ। ਬਾਕੀ ਜੇ ਕਿਸੇ ਭੈਣ ਨੂੰ ਨਾਪ ਲੈਣ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ ਨਾ, ਉਹ ਤੁਸੀਂ ਮੇਰੇ ਨਾਲ ਇੱਕ ਵਾਰੀ ਸ਼ੇਅਰ ਜ਼ਰੂਰ ਕਰਿਆ ਕਰੋ, ਜਿੱਥੋਂ ਤੱਕ ਮੇਰਾ ਵਾਹ ਚੱਲੂਗਾ ਮੈਂ ਤੁਹਾਡੀ ਪੂਰੀ ਮਦਦ ਕਰੂੰਗਾ ਹਨਾ। ਤਾਂ ਜਿਹੜੀ ਇਹਦੀ ਲਾਈਨਿੰਗ ਦੀ ਵੀਡੀਓ ਆ, ਜੇ ਤੁਸੀਂ ਚਾਹੁੰਦੇ ਹੋ ਦੇਖਣੀ ਵੀਡੀਓ ਉਹ, ਤਾਂ ਆਪਾਂ ਪਾ ਦਿਆਂਗੇ। ਵੈਸੇ ਸੌਖੀ ਆ, ਉੱਪਰ ਰੱਖ ਕੇ ਕੱਪੜਾ ਕੱਟਣਾ ਗਾ ਹਨਾ। ਜੇ ਕੋਈ ਭੈਣ ਬਿਲਕੁਲ ਅਣਜਾਣ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਵੀ ਜਲਦੀ ਪਾ ਦਿਆਂਗੇ। ਧੰਨਵਾਦ, ਸਤਿ ਸ੍ਰੀ ਅਕਾਲ।